DK boutique ਵਿੱਚ ਤੁਹਾਡਾ welcome ਜੀ। ਅੱਜ ਤੁਹਾਨੂੰ ਆਪਣਾ ਘੇਰੇ ਦਾ ਡਿਜ਼ਾਈਨ ਦੱਸ ਦਿਆਂਗੇ। ਇਹ ਵੀ ਆਪਾਂ ਘੇਰੇ ਦਾ ਡਿਜ਼ਾਈਨ ਬਹੁਤ ਹੀ ਵੈਸੇ ਸੌਖਾ ਗਾ ਵੀ ਇਹ ਆਪਾਂ ਕਿਵੇਂ ਪਾਇਆ ਗਾ। ਤੇ ਇਹ ਡਿਜ਼ਾਈਨ ਆਪਾਂ ਇੱਕ ਤਾਂ ਕੱਪੜੇ ਦੀਆਂ ਪੱਟੀਆਂ ਬਣਾਈਆਂ ਸੀ ਤੇ ਇੱਕ ਜੁਆਇੰਟ ਲੈਸ ਤੇ ਆਪਣੀ ਇੱਕ ਸਿੰਗਲ ਲੈਸ ਆਪਣੇ ਕੋਲੇ। ਤੇ ਸਾਈਡ ਯਾਨੀ ਕਿ ਉੱਪਰ ਆਪਾਂ ਨਾ 1.5 ਇੰਚ ਦਾ ਕੱਪੜਾ ਛੱਡਿਆ ਹੋਇਆ ਚੌਕਾਂ ਵਾਲੀ ਸਾਈਡ ਤੇ, ਦੋਨੋਂ ਸਾਈਡ ਹੀ ਵੀ ਚੌਕ ਵੀ ਆਪਣੇ ਚੌਕ ਜਿਹੜੇ ਨੇ ਸੂਟ ਦੇ ਘੇਰੇ ਦੇ ਵੀ ਵਧੀਆ ਚੰਗੀ ਤਰ੍ਹਾਂ ਇਹ ਫੋਲਡ ਹੋ ਜਾਣ ਪੂਰੀ ਫਿਨਿਸ਼ਿੰਗ ਦੇ ਨਾਲ। ਤੇ ਦੋਨੋਂ ਸਾਈਡ 1.5 1.5 ਇੰਚ ਆਪਾਂ ਕੱਪੜਾ ਛੱਡ ਕੇ ਜਿਹੜਾ ਵਿਚਕਾਰ ਡਿਜ਼ਾਈਨ ਹੈ ਉਹ ਆਪਾਂ ਡੇਢ ਡੇਢ ਪੱਟੀਆਂ ਵਾਲਾ ਉਹ ਡੇਢ ਡੇਢ ਇੰਚ ਕੱਪੜਾ ਯਾਨੀ ਕਿ ਸਾਈਡ ਤੋਂ ਛੱਡ ਕੇ ਫਿਰ ਅਟੈਚ ਕੀਤਾ ਗਾ ਨਾਲ ਬਣਾ ਕੇ। ਤੇ ਇਹ ਡਿਜ਼ਾਈਨ ਆਪਾਂ ਕਿਵੇਂ ਬਣਾਇਆ ਗਾ, ਇਹਦੀ ਤੁਹਾਡੇ ਨਾਲ ਅੱਜ ਆਪਾਂ ਵੀਡੀਓ ਸ਼ੇਅਰ ਕਰਦੇ ਆਂਗੇ। ਇਹ ਬਹੁਤ ਹੀ ਸੌਖਾ ਤੇ ਈਜੀ ਡਿਜ਼ਾਈਨ ਹੈ। ਜੇ ਆਪਾਂ ਦੇਖੋ 1.5 ਇੰਚ ਕੱਪੜਾ ਨਾ ਛੱਡਦੇ ਤਾਂ ਫਿਰ ਆਪਾਂ ਇਸ ਤਰ੍ਹਾਂ ਫੋਲਡ ਕਰਦੇ ਫਿਨਿਸ਼ਿੰਗ ਨਹੀਂ ਸੀ ਆਉਣੀ ਹੈਗੀ, ਤੇ ਇਸ ਲਈ ਆਪਾਂ 1.5 ਇੰਚ ਸਾਈਡ ਤੇ ਕੱਪੜਾ ਛੱਡਿਆ ਹੋਇਆ ਹੈਗਾ। ਤੇ ਇਹਦੀ ਵੀਡੀਓ ਤੁਹਾਡੇ ਨਾਲ ਅੱਜ ਆਪਾਂ ਸ਼ੇਅਰ ਕਰਦੇ ਹਾਂ। ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਓ ਤੇ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਤੇ ਆਪਾਂ ਇਹ ਡਿਜ਼ਾਈਨ ਕਿਵੇਂ ਬਣਾਇਆ ਇਹ ਤੁਹਾਨੂੰ ਆਪਾਂ ਦੱਸਦੇ ਹਾਂ ਜੀ। ਤੇ ਇਹ ਬਹੁਤ ਹੀ ਸੌਖਾ ਡਿਜ਼ਾਈਨ ਹੈ, ਤੁਸੀਂ ਵੀ ਬਣਾ ਸਕਦੇ ਹੋਗੇ। ਇਹ ਡਿਜ਼ਾਈਨ ਨੂੰ ਬਣਾਉਣ ਲਈ ਨਾ ਪਹਿਲਾਂ ਆਪਾਂ ਇੰਚ ਇੰਚ ਦੀਆਂ ਪੱਟੀਆਂ ਲੈ ਲਈਆਂ ਕੱਪੜੇ ਦੀਆਂ, ਵੀ ਆਪਾਂ ਵਾਹਵਾ ਸਾਰੀਆਂ ਵੈਸੇ 3-4 ਪੱਟੀਆਂ ਲੈ ਲਈਆਂ ਸੀਗੀਆਂ ਲੰਬੀਆਂ ਲੰਬੀਆਂ। ਤੇ ਉਹਨਾਂ ਦੇ ਨੀਚੇ ਨਾ ਆਪਾਂ ਆਹ ਪੇਪਰ ਪੇਸਟਿੰਗ ਲਾ ਲਈ ਸੀਗੀ। ਪੇਪਰ ਪੇਸਟਿੰਗ ਲਾ ਕੇ ਤੇ ਇਹਨੂੰ ਡੇਢ ਵੀ ਯਾਨੀ ਕਿ ਆਪਾਂ ਨਾ ਇਹਨੂੰ ਦੋਨੋਂ ਸਾਈਡ 'ਤੇ ਇਸ ਤਰ੍ਹਾਂ ਫੋਲਡ ਕਰ ਲਿਆ ਸੀਗਾ। ਫੋਲਡ ਕਰਕੇ ਤੇ ਇਹਨੂੰ ਆਪਾਂ ਇੱਕ ਸੀਨ ਹੀ ਲਾਈ ਹੈ ਯਾਨੀ ਕਿ। ਤੇ ਤੁਸੀਂ ਇਹਨੂੰ ਪ੍ਰੈਸ ਦੇ ਨਾਲ ਵੀ ਫੋਲਡ ਕਰ ਸਕਦੇ ਹੋ। ਵੈਸੇ ਮੇਰਾ ਕਾਟਨ ਦਾ ਕੱਪੜਾ ਸੀਗਾ, ਵਧੀਆ ਈਜੀ ਯਾਨੀ ਕਿ ਫੋਲਡ ਹੋ ਗਿਆ। ਮੈਂ ਇਸ ਤਰ੍ਹਾਂ ਹੀ ਹੱਥ ਦੇ ਨਾਲ ਹੀ ਇਹਨੂੰ ਫੋਲਡ ਕਰ ਲਿਆ ਤੇ ਤੁਸੀਂ ਵੀ ਇਸ ਤਰ੍ਹਾਂ ਇਹਨੂੰ ਫੋਲਡ ਕਰ ਲਿਓ। ਤੇ ਫੋਲਡ ਕਰਕੇ ਤੇ ਇਹਦੀ ਇੱਕ ਸਾਈਡ 'ਤੇ ਹੀ ਸੀਨ ਲਾਉਣੀ ਹੈ, ਦੋਨੋਂ ਸਾਈਡ ਨਹੀਂ ਸੀਨ ਲਾਉਣੀ ਮਸ਼ੀਨ ਦੇ ਨਾਲ। ਤੇ ਆਪਾਂ ਸਾਰੀਆਂ ਪੱਟੀਆਂ ਯਾਨੀ ਕਿ ਉਹ ਤਿਆਰ ਕਰ ਲਈਆਂ ਸੀ। ਤੇ ਹੁਣ ਇੱਕ ਅਖਬਾਰ ਦਾ ਪੀਸ ਲੈ ਲਿਆ। ਇਹ ਇਹਦੀ ਲੰਬਾਈ ਆਪਾਂ ਚੌੜਾਈ ਯਾਨੀ ਕਿ ਆਪਾਂ 3 ਇੰਚ ਰੱਖੀ ਹੈ ਤੇ ਲੰਬਾਈ ਇਹਦੀ ਯਾਨੀ ਕਿ ਜਿੰਨਾ ਆਪਣਾ suit da ghera ਹੈਗਾ ਉਨੀ ਰੱਖੀ ਹੈਗੀ ਅਖਬਾਰ ਦੇ ਪੀਸ ਦੀ। ਇਹਦੇ ਅਖਬਾਰ ਦੇ ਪੀਸ ਦੇ ਉੱਤੇ ਆਪਾਂ ਜਿਹੜੀਆਂ ਪੱਟੀਆਂ ਗੀਆਂ ਇਹ 4-4 ਇੰਚ ਦੀਆਂ ਕੱਟ ਕੇ ਲਾ ਲਈਆਂ ਸੀ। ਅਖਬਾਰ ਦਾ ਪੀਸ 3 ਇੰਚ ਦਾ ਲੈਤਾ, ਜਿਹੜੀਆਂ ਪੱਟੀਆਂ ਗੀਆਂ ਇਹ ਆਪਾਂ 4-4 ਇੰਚ ਦੀਆਂ ਕੱਟੀਆਂ ਗਈਆਂ ਤੇ ਅੱਧੇ ਅੱਧੇ ਇੰਚ ਦੇ ਗੈਪ ਦੇ ਉੱਤੇ ਉੱਪਰ ਇਹ ਯਾਨੀ ਕਿ ਆਪਾਂ ਟੇਢੀਆਂ ਰੱਖ ਲਈਆਂ। ਦੇਖੋ ਜੀ, ਇਸ ਤਰ੍ਹਾਂ ਟੇਢੀਆਂ ਰੱਖੀ ਗਏ ਤੇ ਰੱਖਿਆ ਵਿਚਕਾਰ ਜਿਹੜਾ ਗੈਪ ਹੈ ਉਹ ਅੱਧੇ ਅੱਧੇ ਇੰਚ ਦਾ ਹੀ ਲੈਤਾ ਗਾ, ਬਾਹਲਾ ਗੈਪ ਨਹੀਂ, ਜ਼ਿਆਦਾ ਗੈਪ ਨਹੀਂ ਲੈਤਾ ਹੈਗਾ ਆਪਾਂ ਇਸ ਤਰ੍ਹਾਂ। ਤੇ ਸਾਰੀਆਂ ਪੱਟੀਆਂ ਯਾਨੀ ਕਿ ਆਪਾਂ ਨਾ ਵਾਹਵਾ ਸਾਰੀਆਂ ਵੈਸੇ ਪੱਟੀਆਂ ਬਣਾ ਕੇ ਰੱਖ ਲਾਂਗੇ, ਕਿਉਂਕਿ ਇਹਦੇ 'ਤੇ ਬਹੁਤ ਜ਼ਿਆਦਾ ਹੀ ਪੱਟੀਆਂ ਲੱਗ ਜਾਂਦੀਆਂ। ਫਿਰ ਇਹਦੀ ਦੂਸਰੀ ਸਾਈਡ 'ਤੇ ਵੀ ਆਪਾਂ ਇੱਕ ਇੱਕ ਸੀਨ ਲਾ ਲਾਂਗੇ ਐਂ।
ਸੀਨ ਲਾ ਕੇ ਤੇ ਇਹਨਾਂ ਪੱਟੀਆਂ ਨੂੰ ਨਾ ਹੱਥ ਦੇ ਨਾਲ ਹੀ ਸੈੱਟ ਕਰਕੇ ਤੇ ਆਪਾਂ ਇਹਨੂੰ ਯਾਨੀ ਕਿ ਅਟੈਚ ਕਰ ਲਾਂਗੇ ਅਖਬਾਰ ਦੇ ਨਾਲ। ਦੂਸਰੀ ਸਾਈਡ ਵੀ ਇੱਕ ਸਾਈਡ ਤਾਂ ਆਪਾਂ ਸੀਨ ਲਾ ਲਈ ਸੀ, ਹੁਣ ਦੂਸਰੀ ਸਾਈਡ ਸੀਨ ਲਾਉਣੀ ਹੈਗੇ। ਸੀਨ ਲਾ ਕੇ ਜੀ ਹੁਣ ਆਪਾਂ ਜਿਹੜੀ ਦੂਸਰੀਆਂ ਪੱਟੀਆਂ ਆਈਆਂ ਦੂਸਰੀ ਸਾਈਡ ਰੱਖਾਂਗੇ ਤੇ ਰੱਖ ਕੇ ਤੇ ਯਾਨੀ ਕਿ ਆਪਣੀਆਂ ਡੱਬੀਆਂ ਬਣ ਜਾਣ। ਇਹ ਵੀ ਆਪਾਂ ਅੱਧੇ ਅੱਧੇ ਇੰਚ ਦੇ ਗੈਪ ਦੇ ਉੱਪਰ ਹੀ ਰੱਖਣੀਆਂ ਗੀਆਂ, ਵੀ ਇਸ ਤਰ੍ਹਾਂ ਨਹੀਂ ਹੈਗਾ ਗਾ ਵੀ ਆਪਾਂ ਜ਼ਿਆਦਾ ਗੈਪ ਰੱਖਣਾ ਗਾ, ਤਾਂ ਹੀ ਫਿਰ ਜਿਹੜੀਆਂ ਵਿਚਕਾਰ ਡੱਬੀਆਂ ਬਣਾਉਣੀਆਂ ਗੀਆਂ ਉਹ ਆਪਣੀਆਂ ਵਧੀਆ ਬਣਨਗੀਆਂ। ਵੀ ਸਾਰੀਆਂ ਦੋਨੋਂ ਪੱਟੀਆਂ ਆਪਾਂ ਇੱਕ ਵਧੀਆ ਇੱਕ ਉਹਦੇ ਨਾਲ ਹੀ ਰੱਖਾਂਗੇ। ਤੇ ਹੁਣ ਇਹਦੇ ਵੀ ਆਪਾਂ ਯਾਨੀ ਕਿ ਦੂਸਰੀ ਸਾਈਡ ਵੀ ਆਪਾਂ ਦੋਨੋਂ ਸਾਈਡ ਹੀ ਇਹਦੇ ਜਿਹੜੀਆਂ ਪੱਟੀਆਂ ਰੱਖ ਦਿਆਂਗੇ, ਆਪਾਂ ਸੀਨ ਲਾ ਲਾਂਗੇ। ਇੱਧਰਲੀ ਸਾਈਡ ਵੀ ਆਪਾਂ ਇੱਕ ਪੱਟੀ ਰੱਖ ਕੇ ਯਾਨੀ ਕਿ ਉੱਪਰ ਸੀਨ ਲਾ ਲਾਂਗੇ ਤੇ ਦੂਸਰੀ ਸਾਈਡ ਵੀ ਆਪਾਂ ਇਹਦੇ ਸੀਨ ਲਾ ਲਾਂਗੇ ਮਸ਼ੀਨ ਦੇ ਨਾਲ। ਇਸ ਤਰ੍ਹਾਂ ਅਟੈਚ ਕਰੀ ਚੱਲਾਂਗੇ, ਡੱਬੀਆਂ ਬਣ ਜਾਣਗੀਆਂ ਆਪਣੀਆਂ ਵਧੀਆ। ਤੇ ਇਸ ਤਰ੍ਹਾਂ ਹੀ ਆਪਣੀ ਇਹਦੇ ਸੀਨ ਲਾ ਲਾਂਗੇ। ਤੇ ਸੀਨ ਲਾ ਕੇ ਇਹਨਾਂ ਦੀ ਦੋਨੋਂ ਸਾਈਡ ਆਪਾਂ ਤੇ ਜਿਹੜੀ ਇਹ ਡੱਬੀਆਂ ਨੇ ਆਹ ਬਣਾਈਆਂ ਗਈਆਂ, ਪੱਟੀਆਂ ਲਾਈਆਂ ਹੋਈਆਂ, ਇਹਦੇ ਉੱਪਰ ਉੱਪਰ ਆਪਾਂ ਇੱਕ ਇੱਕ ਸੀਨ ਹੋਰ ਯਾਨੀ ਕਿ ਦੋਨੋਂ ਦੋਨੋਂ ਪੱਟੀਆਂ ਦੇ ਦੋਨੋਂ ਦੋਨੋਂ ਸਾਈਡ ਹੀ ਆਪਾਂ ਸੀਨ ਲਾਉਣੀ ਹੈ। ਕਿ ਉਹ ਪਹਿਲਾਂ ਆਪਾਂ ਇੱਕ ਸਾਈਡ ਸੀਨ ਲਾਈ ਸੀ ਨਾ, ਤੇ ਹੁਣ ਜਿਹੜੀ ਸਾਈਡ ਆਪਾਂ ਇੱਕ ਦੂਜੀ ਉਹਦੀ ਸਾਈਡ ਸੀਨ ਦੇ ਉੱਪਰ ਹੀ ਇੱਕ ਸੀਨ ਹੋਰ ਲਾ ਲੈਣੇ ਆ। ਤੇ ਇਹ ਸਾਰੀਆਂ ਪੱਟੀਆਂ ਨੂੰ ਨਾ ਦੋਨੋਂ ਇਸ ਤਰ੍ਹਾਂ ਹੀ ਦਬਾਈ ਜਾਣਾ ਗਾ। ਇਹ ਪੱਟੀਆਂ ਦੇ ਉੱਪਰ ਨਾ ਆਪਾਂ ਇਸ ਤਰ੍ਹਾਂ, ਜੇ ਤੁਸੀਂ ਦੇਖ ਵੀ ਲਓ, ਆਪਾਂ ਇਸ ਤਰ੍ਹਾਂ ਯਾਨੀ ਕਿ ਦੋਨੋਂ ਦੋਨੋਂ ਪੱਟੀਆਂ ਪਰ ਇੱਕ ਇੱਕ ਪੱਟੀ ਦੇ ਦੋਨੋਂ ਦੋਨੋਂ ਸਾਈਡ ਹੀ ਆਪਾਂ ਸੀਨ ਲਾਉਣੀ ਹੈਗੀ, ਵੀ ਇਹ ਆਪਣੀਆਂ ਵਧੀਆ ਚੰਗੀ ਤਰ੍ਹਾਂ ਵਧੀਆ ਨੀਚੇ ਬੈਠ ਜਾਣ, ਵੀ ਉੱਪਰ ਨੂੰ ਉੱਠਣ ਨਾ ਇਹ ਪੱਟੀਆਂ, ਤਾਂ ਕਰਕੇ ਆਪਾਂ ਦੋਨੋਂ ਦੋਨੋਂ ਸਾਈਡ ਇਹਦੇ ਸੀਨਾਂ ਲਾਉਣੇ ਹੈਗੇ ਮਸ਼ੀਨ ਦੇ ਨਾਲ। ਤੇ ਸੀਨ ਲਾ ਕੇ ਹੁਣ ਆਪਣਾ ਇੱਕ ਲੈਸ ਲੈ ਲਈ, ਜਿਹੜੀ ਬਰੀਕ ਲੈਸ ਹੈਗੀ, ਉਹਨੂੰ ਆਪਾਂ ਇਹਦੇ ਉੱਪਰ ਰੱਖ ਲਿਆ ਪੱਟੀ ਦੇ। ਥੋੜ੍ਹੀ ਜਿਹੀ ਯਾਨੀ ਕਿ ਉੱਪਰੋਂ ਜਗ੍ਹਾ ਛੱਡ ਕੇ ਇੱਧਰਲੀ ਸਾਈਡ ਆਪਾਂ ਜਿੱਥੇ ਆਪਣੀ ਉਹ ਪੱਟੀਆਂ ਦੋਨੇ ਅਟੈਚ ਕੀਤੀਆਂ ਹੋਈਆਂ ਗੀਆਂ ਤੇ ਉਹਨਾਂ ਦੇ ਉੱਪਰ ਰੱਖ ਰੱਖ ਕੇ ਆਪਾਂ ਇਹ ਯਾਨੀ ਕਿ ਜਿਹੜੀ ਲੈਸ ਹੈਗੀ, ਲੈਸ ਦਾ ਆਪਾਂ ਸਿੱਧਾ ਪਾਸਾ ਵੀ ਯਾਨੀ ਕਿ ਰਾਈਟ ਸਾਈਡ ਉੱਪਰ ਰੱਖੀ ਹੈ ਤੇ ਜਿਹੜੀ ਰੋਂਗ ਸਾਈਡ ਹੈਗੀ, ਉਲਟੀ ਸਾਈਡ ਹੈਗੀ, ਉਹ ਨੀਚੇ ਰੱਖੀ ਹੈਗੀ ਲੈਸ ਦੀ। ਰੱਖ ਕੇ ਤੇ ਆਪਾਂ ਲੈਸ ਅਟੈਚ ਕਰ ਲਈ ਇਹਦੇ ਨਾਲ। ਜਿਹੜੀ ਐਕਸਟਰਾ ਲੈਸ ਹੋਊਗੀ ਉਹਨੂੰ ਆਪਾਂ ਕੱਟ ਦਾਂਗੇ। ਤੇ ਹੁਣ ਆਪਾਂ ਦੂਸਰੀ ਸਾਈਡ ਵੀ ਆਪਾਂ ਲੈਸ ਨੂੰ ਇਸ ਤਰ੍ਹਾਂ ਰੱਖ ਲਾਂਗੇ। ਤੇ ਜਿਹੜੀਆਂ ਆਪਣਾ ਪੱਟੀਆਂ ਦੀ ਯਾਨੀ ਕਿ ਜਿਹੜੀ ਪੱਟੀਆਂ ਨਹੀਂ ਸੀ ਵੀ ਜਿਹੜੀ ਬਾਅਦ ਘੱਟ ਜੀ ਸੀ, ਉਹ ਆਪਾਂ ਕੈਂਚੀ ਦੇ ਨਾਲ ਕੱਟ ਲਈ। ਕੱਟ ਕੇ ਤੇ ਆਪਾਂ ਲੈਸ ਧਰ ਲਈ ਉੱਪਰ ਇਸ ਤਰ੍ਹਾਂ ਹੀ ਦੋਨੋਂ ਸਾਈਡ ਹੀ ਲੈਸ ਅਟੈਚ ਕਰ ਲਈ।
ਲੈਸ ਅਟੈਚ ਕਰਕੇ ਨਾ ਤੇ ਹੁਣ ਆਪਾਂ ਲੈਸ ਨੂੰ ਇਹ ਪੱਟੀ ਨੂੰ ਕਰ ਲਾਂਗੇ ਸਾਈਡ ਤੇ। ਤੇ ਇੱਕ ਆਪਾਂ ਜਿਹੜਾ ਘੇਰਾ ਲੈ ਲਿਆ ਸੂਟ ਦਾ, ਉਹਦੇ ਨੀਚੇ ਆਪਾਂ ਪੇਪਰ ਪੇਸਟਿੰਗ ਲਾ ਲਈ ਸੀ। ਪੇਪਰ ਪੇਸਟਿੰਗ ਚਿਪਕੇ ਕੇ ਨਾ ਤੇ ਫਿਰ ਆਪਾਂ ਯਾਨੀ ਕਿ 2.5 ਇੰਚ, ਯਾਨੀ ਕਿ 2.5 ਇੰਚ ਮਿਣ ਕੇ ਇਸ ਤਰ੍ਹਾਂ ਚੌਕ ਦੇ ਨਾਲ ਨੀਚੋਂ ਇੰਚ ਕੱਪੜਾ ਛੱਡ ਕੇ 2.5 2.5 2.5 ਇੰਚ ਦੇ ਆਪਾਂ ਐ ਡੱਬਾ ਵਿਚਕਾਰ 1.5 1.5 ਇੰਚ ਆਪਾਂ ਚੌਕਾਂ ਦਾ ਸਾਈਡ ਤੋਂ ਛੱਡ ਕੇ ਤੇ ਗਮ ਦੇ ਨਾਲ ਵਿਚਕਾਰੋਂ ਉਹਨੂੰ ਕੱਟ ਲਿਆ ਆਪਾਂ। ਜਿਵੇਂ ਆਪਾਂ ਜਵੈਂਡ ਲੈਸ ਦੇ ਵਿਚਕਾਰੋਂ ਕੱਟ ਲੈਂਦੇ ਹੁੰਦੇ ਕੱਪੜੇ ਨੂੰ, ਉਸ ਤਰ੍ਹਾਂ ਹੀ ਕੱਟ ਲਿਆ ਸੀ। ਕੱਟ ਕੇ ਤੇ ਉਹਨੂੰ ਆਪਾਂ ਦੋਨੋਂ ਸਾਈਡ ਤੇ ਇਸ ਤਰ੍ਹਾਂ ਨਾ ਫੋਲਡ ਕਰ ਲਾਂਗੇ। ਫੋਲਡ ਕਰਕੇ ਤੇ ਆਪਾਂ ਗਮ ਦੇ ਨਾਲ ਇਸ ਤਰ੍ਹਾਂ ਗਮ ਦੇ ਨਾਲ ਚਿਪਕੇ ਦਾਂਗੇ। ਉੱਪਰ ਆਪਾਂ ਨਾ ਪ੍ਰੈਸ ਲਾ ਦਾਂਗੇ, ਪ੍ਰੈਸ ਦੇ ਨਾਲ ਹੀ ਜਲਦੀ ਸੁੱਕ ਜੂਗਾ। ਸੁੱਕ ਕੇ ਤੇ ਯਾਨੀ ਕਿ ਇਹ ਵੀ ਆਪਣਾ ਕੱਪੜਾ ਵਧੀਆ ਫੋਲਡ ਹੋ ਜੂਗਾ। ਤੁਸੀਂ ਪ੍ਰੈਸ ਲਾ ਲਿਓ ਉੱਪਰ ਇਹਦੇ, ਪ੍ਰੈਸ ਦੇ ਨਾਲ ਨਾ ਇਹ ਗਮ ਜਿਹੜੀ ਲੱਗੀ ਹੈ ਸੁੱਕ ਜੂਗੀ ਜਲਦੀ। ਤੇ ਹੁਣ ਆਪਾਂ ਜਿਹੜਾ ਉਹ ਪੱਟੀ ਲਈ ਸੀ ਉਹਨੂੰ ਆਪਾਂ ਨਾ ਇਹਦੇ ਵਿਚਕਾਰ ਰੱਖ ਲਾਂਗੇ। ਵਿਚਕਾਰ ਰੱਖ ਕੇ ਤੇ ਇਹਦੇ ਉੱਪਰ ਉੱਪਰ ਆਪਾਂ ਨਾ ਸੀਨ ਲਾਵਾਂਗੇ। ਬਹੁਤ ਸੌਖਾ ਡਿਜ਼ਾਈਨ ਹੈ। ਇਸ ਨਾਲ ਇਸ ਤਰ੍ਹਾਂ ਨਾ ਵੀ ਫਿਨਿਸ਼ਿੰਗ ਵਧੀਆ ਆ ਜਾਂਦੀ ਹੈ ਜਦੋਂ ਆਪਾਂ ਇਸ ਤਰ੍ਹਾਂ ਇਹਨੂੰ ਪਹਿਲਾਂ ਫੋਲਡ ਕਰ ਲੈਂਦੇ ਵਧੀਆ ਕੱਟ ਕੇ ਤੇ ਗਮ ਦੇ ਨਾਲ ਰੱਖ ਕੇ। ਜੇ ਤੁਹਾਡੇ ਕੋਲ ਗਮ ਨਹੀਂ ਹੈਗੀ ਤਾਂ ਤੁਸੀਂ ਪ੍ਰੈਸ ਦੇ ਨਾਲ ਵੀ ਇਹਨੂੰ ਵੀ ਯਾਨੀ ਕਿ ਆਪਾਂ ਇਸ ਤਰ੍ਹਾਂ ਫੋਲਡ ਕਰ ਸਕਦੇ ਹਾਂ। ਜ਼ਰੂਰੀ ਨਹੀਂ ਵੀ ਆਪਣੇ ਕੋਲ ਗਮ ਨਹੀਂ ਹੈਗੀ। ਵੈਸੇ ਗਮ ਵੀ 25 ਕੁ ਰੁਪਏ ਦੀ ਆ ਜਾਂਦੀ ਹੈ, ਕੋਈ ਬਾਹਲੀ ਮਹਿੰਗੀ ਨਹੀਂ ਹੈਗੀ ਇਹ। ਫੈਬਰਿਕ ਗਮ ਕਹਿ ਕੇ ਆਪਾਂ ਲੈ ਸਕਦੇ ਹਾਂ ਇਹਨੂੰ, ਬਾਹਲੀ ਮਹਿੰਗੀ ਨਹੀਂ ਚੀਜ਼ ਹੈਗੀ ਇਹ। ਤੇ ਇਹਨੂੰ ਆਪਾਂ ਨਾ ਦੋਨੋਂ ਸਾਈਡ ਹੀ ਇਸ ਤਰ੍ਹਾਂ ਅਟੈਚ ਕਰ ਲਾਂਗੇ ਨਾਲ। ਜਿਹੜੀ ਆਪਾਂ ਲੈਸ ਰੱਖੀ ਹੈ, ਲੈਸ ਦੇ ਉੱਪਰ ਇਸ ਤਰ੍ਹਾਂ ਲਾ ਲਾਂਗੇ ਸੀਨ। ਤੇ ਹੁਣ ਆਪਾਂ ਜਵੈਂਡ ਲੈਸ ਨੂੰ ਲੈ ਕੇ ਨਾ ਉਹਨੂੰ ਉਲਟੀ ਰੱਖ ਲਾਂਗੇ। ਜਿਹੜਾ ਆਪਾਂ ਨੀਚੇ ਆਪਾਂ ਉਹਦੇ ਇੰਚ ਕੱਪੜਾ ਛੱਡਿਆ ਸੀ, ਤੁਹਾਨੂੰ ਦੱਸਿਆ ਸੀ ਇੰਚ ਕੱਪੜਾ ਛੱਡ ਕੇ ਆਪਾਂ ਫਿਰ ਉਹਦੋਂ ਬਾਅਦ 2.5 ਇੰਚ ਮਿਣ ਕੇ ਉਹ ਕੱਟਿਆ ਸੀਗਾ। ਕੱਟ ਕੇ ਉਹਦੇ ਵਿੱਚ ਆਪਾਂ ਇਹ ਪੱਟੀਆਂ ਵਾਲਾ ਡਿਜ਼ਾਈਨ ਲਾਇਆ ਤੇ ਉਹਦੇ ਨੀਚੇ ਆਪਾਂ ਇੰਚ ਕੱਪੜਾ ਯਾਨੀ ਕਿ ਛੱਡਿਆ ਸੀ, ਉਹਦੇ ਉੱਪਰ ਆਪਾਂ ਨਾ ਜਿਹੜੀ ਜਵੈਂਡ ਲੈਸ ਆ ਉਹਨੂੰ ਉਲਟੀ ਕਰਕੇ ਰੱਖ ਲਿਆ। ਉਲਟੀ ਕਰਕੇ ਰੱਖ ਕੇ ਤੇ ਉਹਦੇ ਉੱਪਰ ਉੱਪਰ ਨਾ ਯਾਨੀ ਕਿ ਇੱਕ ਸੀਨ ਲਾ ਲਈ ਜਮਾ ਲੈਸ ਦੇ, ਯਾਨੀ ਕਿ ਜਮਾ ਸਿਰੇ ਤੇ ਕਿਨਾਰੇ ਤੇ ਲੈਸ ਲਾ ਲਈ, ਸੌਰੀ ਸੀਨ ਲਾ ਲਈ। ਸੀਨ ਲਾ ਕੇ ਇਹਨੂੰ ਆਪਾਂ ਨਾ ਨੀਚੇ ਨੂੰ ਇਸ ਤਰ੍ਹਾਂ ਫੋਲਡ ਕਰ ਲਾਂਗੇ। ਫੋਲਡ ਕਰਕੇ ਇਹਦੇ ਉੱਪਰ ਆਪਾਂ ਇੱਕ ਟੌਪ ਸਿਉਣ ਹੋਰ ਲਾ ਲਾਂਗੇ ਇਸ ਤਰ੍ਹਾਂ ਹੀ। ਟੌਪ ਸਿਉਣ ਲਾ ਕੇ ਨਾ ਇਹਨੂੰ ਆਪਾਂ ਰੱਖ ਲਾਂਗੇ ਇਸ ਤਰ੍ਹਾਂ। ਤੇ ਜਿਹੜਾ ਆਪਾਂ ਨੀਚੇ ਇੱਕ ਕੱਪੜੇ 2 ਇੰਚ ਦੀ ਨਾ ਇੱਕ ਪੱਟੀ ਹੋਰ ਲੈ ਲਾਂਗੇ। ਇਹਨੂੰ ਮੈਂ ਪਹਿਲਾਂ ਜਦੋਂ ਆਪਾਂ ਵੀ ਯਾਨੀ ਕਿ ਆਹ ਅਟੈਚ ਕੀਤਾ ਸੀਗਾ, ਜਦੋਂ ਮੈਂ ਪੇਪਰ ਪੇਸਟਿੰਗ ਚਿਪਕਾਈ ਸੀ, ਮੈਂ 2 ਇੰਚ ਯਾਨੀ ਕਿ ਪਹਿਲਾਂ ਹੀ ਕੱਟ ਲਿਖ ਕੇ ਰੱਖ ਲਈ ਸੀ ਘੇਰੇ ਦੀ ਇਹ ਪੱਟੀ। ਤੇ ਉਹ ਪੱਟੀ ਨੂੰ ਆਪਾਂ ਸਿੱਧੀ ਕਰਕੇ ਤੇ ਜਿਹੜਾ ਆਪਾਂ ਯਾਨੀ ਕਿ ਘੇਰੇ ਵਾਲਾ ਯਾਨੀ ਕਿ ਇਹ ਡਿਜ਼ਾਈਨ ਹੈ, ਜਿਹੜਾ ਡਿਜ਼ਾਈਨ ਪਾਇਆ, ਇਹਨੂੰ ਆਪਾਂ ਉਲਟੀ ਕਰਕੇ ਯਾਨੀ ਕਿ ਲੈਸ ਨੂੰ ਉੱਪਰ ਰੱਖ ਲਾਂਗੇ। ਜਿਵੇਂ ਤੁਹਾਨੂੰ ਠੀਕ ਲੱਗੂ ਤੁਸੀਂ ਉਵੇਂ ਰੱਖ ਲਿਓ। ਤੇ ਨੀਚੇ ਜਿਹੜੀ ਪੱਟੀ ਲਾਈ ਹੈ 2 ਇੰਚ ਦੀ ਜਿਹੜੀ ਹੈਗੀ, ਉਹਨੂੰ ਆਪਾਂ ਉਲਟੀ ਕਰਕੇ ਰੱਖ ਕੇ ਨਾ ਤੇ ਲੈਸ ਨੂੰ ਉੱਪਰ ਸਿੱਧੀ ਰੱਖ ਕੇ ਜਮਾਂ ਨੀਚੇ ਜਮਾਂ ਯਾਨੀ ਕਿ ਘੇਰੇ ਦੇ ਜਮਾਂ ਨੀਚੇ ਇਹ ਲੈਸ ਲਾਵਾਂਗੇ ਆਪਾਂ ਬਰੀਕ।
ਤੇ ਉਹਨੂੰ ਆਪਾਂ ਨਾ ਇਸ ਤਰ੍ਹਾਂ ਅਟੈਚ ਕਰ ਲਾਂਗੇ। ਲੈਸ ਨੂੰ ਯਾਨੀ ਕਿ ਆਪਾਂ ਸਿੱਧੀ ਕਰਕੇ ਰੱਖਿਆ ਵੈਸੇ ਵੀ, ਯਾਨੀ ਕਿ ਰਾਈਟ ਸਾਈਡ ਉੱਪਰ ਹੈਗੀ ਤੇ ਰੋਂਗ ਸਾਈਡ ਲੈਸ ਦੇ ਨੀਚੇ ਹੈਗੀ। ਤੇ ਇਹਨੂੰ ਆਪਾਂ ਇਸ ਤਰ੍ਹਾਂ ਫਿਰ ਫੋਲਡ ਕਰ ਲਾਂਗੇ। ਫੋਲਡ ਕਰਕੇ ਤੇ ਇਹਦੇ ਉੱਪਰ ਆਪਾਂ ਇੱਕ ਸੀਨ ਹੋਰ ਲਾ ਲਾਂਗੇ। ਇਸ ਤਰ੍ਹਾਂ ਇਹਨੂੰ ਅੰਦਰ ਨੂੰ ਫੋਲਡ ਕਰੀ ਚੱਲਾਂਗੇ। ਫੋਲਡ ਕਰਕੇ ਇਹਦੇ ਉੱਪਰ ਆਪਾਂ ਯਾਨੀ ਕਿ ਇੱਕ ਸੀਨ ਹੋਰ ਲਾਈ ਚੱਲਾਂਗੇ। ਫਿਰ ਇਹਨੂੰ ਆਪਾਂ ਨਾ ਫੋਲਡ ਕਰਕੇ ਫਿਰ ਆਪਾਂ ਇਹਨੂੰ ਦੂਸਰੀ ਸਾਈਡ ਯਾਨੀ ਕਿ ਸਿੱਧਾ ਕਰਕੇ ਇਹਦੇ ਉੱਪਰ ਆਪਾਂ ਇੱਕ ਟੌਪ ਸਿਉਣ ਹੋਰ ਲਾ ਲਾਂਗੇ। ਵੀ ਉਹ ਨੀਚੇ ਨੂੰ ਤੁਸੀਂ ਤਰਪਾਈ ਵੀ ਕਰ ਸਕਦੇ ਹੋ, ਪਰ ਮੈਂ ਇਹਦੇ ਉੱਪਰ ਇੱਕ ਸੀਨ ਹੀ ਲਾਤੀ ਸੀ ਹੋਰ ਮਸ਼ੀਨ ਦੇ ਨਾਲ, ਤਰਪਾਈ ਨਹੀਂ ਕੀਤੀ ਮੈਂ। ਇਸ ਤਰ੍ਹਾਂ ਤੁਸੀਂ ਤੇ ਉਹ ਨੀਚੇ ਆਪਣਾ ਸਾਰਾ ਯਾਨੀ ਕਿ ਤਿਆਰ ਹੋ ਗਿਆ। ਹੁਣ ਆਪਣਾ 1 ਇੰਚ ਦਾ ਕੱਪੜਾ ਛੱਡ ਕੇ ਤੇ ਇਹਨੂੰ ਕਟਿੰਗ ਕਰ ਲਾਂਗੇ। ਜਿਹੜਾ ਨੀਚੇ ਵਾਲਾ ਘੇਰੇ ਵਾਲਾ ਸਾਈਡ ਉਹਨੂੰ ਅਲੱਗ ਕਰ ਦਾਂਗੇ ਤੇ ਇੱਥੇ ਆਪਾਂ ਨਾ ਜੁਆਇੰਟ ਲੈਸ ਫਿਰ ਅਟੈਚ ਕਰਾਂਗੇ ਇੱਕ ਇੱਕ ਵਾਰੀ। ਤੇ ਹੁਣ ਆ ਜਿਹੜੀ ਜੁਆਇੰਟ ਲੈਸ ਹੈਗੀ, ਇਹਨੂੰ ਆਪਾਂ ਯਾਨੀ ਕਿ ਅਟੈਚ ਕਰ ਲਿਆ ਸੀ ਤੇ ਇਹਦੇ ਉੱਪਰ ਆਪਾਂ ਨਾ ਯਾਨੀ ਕਿ ਲੈਸ ਉਸ ਤਰ੍ਹਾਂ ਹੀ ਰੱਖੀ ਸੀ, ਆਪਾਂ ਇਹਦੇ ਉੱਪਰ ਉਲਟੀ ਕਰਕੇ ਲੈਸ ਰੱਖ ਲਈ ਸੀ ਤੇ ਘੇਰੇ ਵਾਲਾ ਕੱਪੜਾ ਆਪਾਂ ਸਿੱਧਾ ਰੱਖ ਕੇ ਯਾਨੀ ਕਿ ਅਟੈਚ ਕਰ ਲਈ ਸੀ। ਇਹਦੇ ਉੱਪਰ ਆਪਾਂ ਇੱਕ ਟੌਪ ਸਿਉਣ ਹੋਰ ਲਾ ਲਈ ਇਸ ਤਰ੍ਹਾਂ। ਟੌਪ ਸਿਉਣ ਲਾ ਕੇ ਯਾਨੀ ਕਿ ਫਿਰ ਇਹਨੂੰ ਆਪਾਂ ਯਾਨੀ ਕਿ ਨਾ ਜਿਹੜੇ ਉਹ ਘੇਰੇ ਵਾਲਾ ਕੱਪੜਾ ਸੀ ਨੀਚੇ ਆਪਾਂ ਕੱਟ ਕੇ ਅਲੱਗ ਕੀਤਾ ਸੀ, ਉਹਨੂੰ ਆਪਾਂ ਸਿੱਧਾ ਰੱਖ ਲਿਆ ਤੇ ਜਿਹੜੀ ਇਹ ਜੁਆਇੰਟ ਲੈਸ ਆਪਾਂ ਸੂਟ ਦੇ ਨਾਲ ਅਟੈਚ ਕੀਤੀ ਹੈਗੀ ਉੱਪਰ, ਤੇ ਇਹਨੂੰ ਆਪਾਂ ਉਲਟੀ ਕਰਕੇ ਇਸ ਤਰ੍ਹਾਂ ਰੱਖ ਲਿਆ। ਰੱਖ ਕੇ ਤੇ ਇਹਦੇ ਉੱਪਰ ਆਪਾਂ ਇੱਕ ਸੀਨ ਹੋਰ ਲਾ ਲਈ ਮਸ਼ੀਨ ਦੇ ਨਾਲ, ਜਮ੍ਹਾਂ ਸਿਰੇ ਸਿਰੇ ਤੇ ਮਸ਼ੀਨ ਸੀਨ ਲਾਵਾਂਗੇ ਇੱਕ। ਸੀਨ ਲਾ ਕੇ ਤੇ ਇਹਨੂੰ ਵੀ ਆਪਾਂ ਇੱਕ ਟੌਪ ਸਿਉਣ ਲਾ ਕੇ ਯਾਨੀ ਕਿ ਇਹਦਾ ਤੇ ਅਟੈਚ ਕਰ ਵੀ ਯਾਨੀ ਕਿ ਫਿਨਿਸ਼ਿੰਗ ਦੇ ਦਿੱਤੀ ਸੀ ਪੂਰੀ। ਤੇ ਹੁਣ ਆਪਾਂ ਇੱਕ ਉੱਪਰ ਆਪਾਂ ਬਰੀਕ ਲੈਸ ਲਾਤੀ। ਤੁਸੀਂ ਇਸ ਤਰ੍ਹਾਂ ਹੀ ਸਾਰਾ ਡਿਜ਼ਾਈਨ ਨੂੰ ਤਿਆਰ ਕਰ ਸਕਦੇ ਹੋਗੇ। ਬਹੁਤ ਹੀ ਸੌਖਾ ਡਿਜ਼ਾਈਨ ਹੈਗਾ ਤੇ ਤੁਸੀਂ ਵੀ ਘਰੇ ਬਣਾ ਕੇ ਜ਼ਰੂਰ ਦੇਖਿਓ। ਮੇਰੀ ਫੁੱਲ ਵੀਡੀਓ ਵਾਚ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ। Thank you, bye bye, take care.